ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਘਰੇਲੂ ਰਿਸ਼ਤੇ ਔਰ ਵੈਲ ਸੈਟਲ ਇੰਡੀਆ ਔਰ ਫੋਰਨ ਦੇ ਲੜਕੀਆਂ ਦੇ ਰਿਸ਼ਤੇ ਜੀ। ਵਾਹਿਗੁਰੂ ਜੀ, ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਵਿੱਚ ਲਗਾਈ ਜਾਂਦੀ ਹੈ। ਤੁਸੀਂ ਵੀ ਘਰ ਬੈਠ ਕੇ ਬਹੁਤ ਈਜ਼ੀ ਤਰੀਕੇ ਨਾਲ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਕਰਨਾ ਕੀ ਉਹਦੇ ਲਈ ਫਿਰ ਵਟ ਵਾਹਿਗੁਰੂ ਜੀ ਕਰੋ WhatsApp, ਠੀਕ ਹੈ ਜੀ। ਸਾਡਾ ਇੱਕੋ ਹੀ ਨੰਬਰ ਹੈ ਜੋ ਸਕਰੀਨ ਤੇ ਚੱਲਦਾ ਪਿਆ, ਛੇ ਦੋ ਅੱਠ ਜ਼ੀਰੋ ਪੰਜ ਨੌਂ ਚਾਰ ਅੱਠ ਪੰਜ ਅੱਠ। ਇਸ ਤੋਂ ਇਲਾਵਾ ਸਾਡਾ ਹੋਰ ਕੋਈ ਨੰਬਰ ਨਹੀਂ, ਨਾ ਅਸੀਂ ਕਦੀ ਕਿਸੇ ਹੋਰ ਨੰਬਰ ਤੋਂ ਕਿਸੇ ਨੂੰ ਮੈਸੇਜ ਕੀਤਾ, ਨਾ ਕਦੀ ਕਾਲ ਕੀਤੀ, ਠੀਕ ਹੈ ਜੀ। ਸੋ ਵਾਹਿਗੁਰੂ ਜੀ, ਔਰ ਜਿਹੜਾ ਸਾਡਾ ਨਾਮ ਲੈ ਕੇ ਤੁਹਾਡੇ ਨਾਲ ਕਾਲ ਕਰਦੇ ਆ, ਸੋ ਮੇਰਾ ਰਿਸਪੌਂਸੀਬਲ ਨਹੀਂ ਹੈ ਜੀ ਉਸ ਚੀਜ਼ ਤੇ, ਕਿਉਂਕਿ ਮੈਂ ਹਮੇਸ਼ਾ ਹਰ ਰੀਲ 'ਚ ਕਹਿੰਦੀ ਹਾਂ ਕਿ ਮੇਰਾ ਇੱਕੋ ਹੀ ਨੰਬਰ ਹੈ, ਠੀਕ ਹੈ। ਔਰ ਵਾਹਿਗੁਰੂ ਜੀ, ਨਵਾਂ ਫੀਚਰ ਆਇਆ ਹਾਈਪ ਦਾ, ਇਹਨੂੰ ਪ੍ਰੈਸ ਕਰਕੇ ਆਪਣੇ ਪੁਆਇੰਟਸ ਜ਼ਰੂਰ ਦੇਣਾ। ਔਰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੇ ਰਿਸ਼ਤੇ ਹੋ ਗਏ ਹੈ ਜਾਂ ਜਿਨ੍ਹਾਂ ਦੀ ਮੈਰਿਜ ਹੋ ਗਈ ਹੈ ਜਾਂ ਫਿਰ ਹੋਣ ਵਾਲੀ ਹੈ। ਵਾਹਿਗੁਰੂ ਜੀ, ਬਹੁਤ ਬਹੁਤ ਬਲੇਸਿੰਗਸ ਤੁਹਾਨੂੰ। ਔਰ ਵਾਹਿਗੁਰੂ ਜੀ, ਤੇ ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ ਵਾਹਿਗੁਰੂ ਜੀ। ਔਰ ਜਦੋਂ ਪਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਹੋ ਗਈ ਤੇ ਕੰਮ ਆਪੇ ਹੀ ਸਵੱਲੇ ਹੋ ਜਾਂਦੇ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ। ਉਸ ਤੋਂ ਪਹਿਲੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਣਾ। ਔਰ ਜਿਹੜੇ ਨਵੇਂ ਹੋ, ਲੇਟੈਸਟ ਜਿਹੜੇ ਤੁਸੀਂ ਵੀਡੀਓ ਤੇ ਸਾਡੇ ਨਵੇਂ ਜੁੜੇ ਹੋ ਵਾਹਿਗੁਰੂ ਜੀ, ਤੇ ਵੀਡੀਓ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਵੀ ਬਿਲਕੁਲ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ, ਕਿਉਂਕਿ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ ਵਾਹਿਗੁਰੂ ਜੀ, ਤੁਹਾਨੂੰ ਵਿਚੋਲਿਆਂ ਤੱਕ ਜਾਣ ਦੀ ਲੋੜ ਨਹੀਂ, ਠੀਕ ਹੈ ਜੀ। ਉਹ ਤੁਹਾਡੇ ਬਹੁਤ ਪੈਸੇ ਵੀ ਸੇਵ ਹੋਣਗੇ ਵਾਹਿਗੁਰੂ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਸਰਕਾਰੀ ਨੌਕਰੀ ਕਰਦੀ ਹੈ ਜੀ, ਨਾਮ ਕੌਰ, ਉੱਨੀ ਸੌ ਤਰਾਨਵੇਂ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੈ। ਲੜਕੀ ਨੇ ਐਮਟੈਕ ਔਰ ਬੀਟੈਕ ਐਮਟੈਕ ਕੀਤੀ ਹੋਈ ਹੈ। ਏਰੀਆ ਜੀ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਲੜਕਾ ਚਾਹੀਦਾ ਵੈਲ ਸੈਟਲਡ ਹੋਵੇ, ਸਮਰਾਲਾ ਏਰੀਆ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਖੱਤਰੀ ਲੜਕੇ ਦਾ ਜੀ, ਉਮਰ ਬਵੰਜਾ ਸਾਲ, ਪੰਜ ਫੁੱਟ ਚਾਰ ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਹੋਈ ਇਹਨਾਂ ਨੇ ਔਰ ਸੈਲਫ ਇੰਪਲੋਇਡ ਨੇ, ਬਿਜ਼ਨਸਮੈਨ ਨੇ, ਵਧੀਆ ਆਮਦਨ ਹੈ ਜੀ। ਇਕੱਲੇ ਹੀ ਰਹਿੰਦੇ ਹੈ ਜੀ, ਜੁਆਇੰਟ ਪ੍ਰਾਪਰਟੀ ਇਹਨਾਂ ਦੀ, ਡਿਵੋਰਸ ਹੋਇਆ ਪਿਆ, ਇੱਕ ਬੇਟੀ ਹੈ ਪਰ ਅਲੱਗ ਰਹਿੰਦੀ ਆਪਣੀ ਜਿਹੜੀ ਇਹਨਾਂ ਦੀ ਪੁਰਾਣੀ ਵਾਈਫ ਸੀ ਉਹਨਾਂ ਦੇ ਨਾਲ, ਐਕਸ ਵਾਈਫ ਦੇ ਨਾਲ, ਠੀਕ ਹੈ ਜੀ। ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਜੋ ਅਲੱਗ ਰਹਿੰਦਾ ਨਸ਼ੇ ਕਾਰਨ, ਇਹਨਾਂ ਨੂੰ ਪਸੰਦ ਨਹੀਂ ਹੈ, ਠੀਕ ਹੈ ਜੀ। ਔਰ ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਜੀ, ਜੀਵਨ ਸਾਥੀ ਚਾਹੀਦਾ ਜਿਹਦੀ ਉਮਰ ਪੰਤਾਲੀ ਤੋਂ ਪਚਵੰਜਾ ਸਾਲ ਦੇ ਵਿੱਚ ਹੋਵੇ, ਇਕੱਲੇ ਰਹਿੰਦੇ ਹੋਣ, ਜਿਵੇਂ ਕਿ ਕਿਸੇ ਦੀ ਬੱਚਿਆਂ ਦੀ ਮੈਰਿਜ ਹੋ ਜਾਂਦੀ ਹੈ ਔਰ ਜਿਵੇਂ ਇਕੱਲੇ ਹੁੰਦੇ ਨੇ ਲੇਡੀ, ਸੋ ਇਹਨਾਂ ਨੂੰ ਸੰਪਰਕ ਕਰ ਸਕਦੇ ਜੀ, ਕਿਉਂਕਿ ਇਹਨਾਂ ਨੂੰ ਇੱਕ ਟਰੂ ਲਾਈਫ ਪਾਰਟਨਰ ਚਾਹੀਦਾ, ਠੀਕ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਾਲੇ ਲੜਕੇ ਦਾ ਜੀ, ਛੇ ਕਿੱਲੇ ਜ਼ਮੀਨ ਔਰ ਸਿੰਗਲ ਸਨ ਹੈ, ਨਾਮ ਸਿੰਘ ਔਤਾਲ ਜੀ, ਜੱਟ ਸਿੱਖ ਨੇ ਔਰ ਜਨਮ ਦੋ ਹਜ਼ਾਰ ਇੱਕ ਹੈ ਜੀ, ਛੇ ਫੁੱਟ ਹਾਈਟ ਹੈ, ਬਾਰ੍ਹਵੀਂ ਪਾਸ, ਕੈਨੇਡਾ ਟਰੱਕ ਡਰਾਈਵਰ ਨੇ, ਪਿਤਾ ਜੀ ਐਗਰੀਕਲਚਰ ਕਰਦੇ ਔਰ ਮਾਤਾ ਜੀ ਹੋਮ ਮੇਕਰ, ਇੱਕ ਭਰਾ ਸੌਰੀ ਇੱਕ ਭੈਣ ਜੋ ਮੈਰਿਡ ਹੈ ਜੀ, ਕੈਨੇਡਾ ਦੇ ਰਹਿਣ ਵਾਲੇ, ਅਬੋਹਰ ਦੇ ਰਹਿਣ ਵਾਲੇ ਏਰੀਆ, ਠੀਕ ਹੈ ਜੀ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ ਤਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਕੁਮਾਰ ਹੈ, ਦੋ ਹਜ਼ਾਰ ਦੋ ਦਾ ਜਨਮ, ਪੰਜ ਫੁੱਟ ਇੱਕ ਹਾਈਟ ਹੈ ਜੀ, ਕਾਸਟ ਖੱਤਰੀ ਕੋਚਰ ਨੇ, ਅੱਠਵੀਂ ਪਾਸ ਹੈ, ਸਵਿਗੀ ਜੋਮੈਟੋ ਦਾ ਕੰਮ ਕਰਦੇ ਜੀ ਵਧੀਆ ਆਮਦਨ ਹੈ। ਪਿਤਾ ਪਿਤਾ ਜੀ ਈ ਰਿਕਸ਼ਾ ਡਰਾਈਵਰ ਨੇ, ਇੱਕ ਭੈਣ ਜੋ ਮੈਰਿਡ ਹੈ ਲੁਧਿਆਣੇ ਦੇ ਵਿੱਚ। ਲੜਕੀ ਚਾਹੀਦੀ ਗਰੀਬ ਪਰਿਵਾਰ ਤੋਂ, ਮੰਗਲੀਕ ਹੋਵੇ, ਚੁੰਨੀ ਚੜਾਵਾ, ਕੋਈ ਡਿਮਾਂਡ ਨਹੀਂ ਹੈ ਜੀ। ਨਾਲ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਔਰ ਪੰਜ ਸਾਲ ਪਹਿਲੇ ਇਹਨਾਂ ਦੀ ਮੈਰਿਜ ਹੋਈ ਸੀ, ਵਿਡੋ ਹੈ ਜੀ ਔਰ ਉਮਰ ਅਠਾਈ ਸਾਲ ਹੈ, ਪੰਜ ਫੁੱਟ ਅੱਠ ਹਾਈਟ ਹੈ ਜੀ, ਥੋੜੇ ਹੈਲਦੀ ਨੇ, ਬਾਰ੍ਹਵੀਂ ਪਾਸ ਨੇ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, ਏਰੀਆ ਮੋਗਾ, ਘਰੇਲੂ ਲੜਕੀ ਹੈ, ਠੀਕ ਹੈ ਜੀ। ਲੜਕਾ ਚਾਹੀਦਾ ਸੋਹਣਾ ਹੋਵੇ, ਛੇ ਫੁੱਟ ਹਾਈਟ ਹੋਵੇ, ਜੱਟ ਸਿੱਖ ਔਰ ਰਮਦਾਸੀਆ ਸਿੱਖ ਵਾਲਿਆਂ ਨੂੰ ਪਹਿਲ ਹੈ ਜੀ। ਇਹ ਜਿਹੜਾ ਰਿਸ਼ਤਾ ਜੀ ਮੰਗਲੀਕ ਬਿਜ਼ਨਸਮੈਨ ਲੜਕਾ ਜੀ, ਨਾਮ ਸਿੰਘ, ਕਾਸਟ ਛਾਬੜਾ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ, ਗ੍ਰੈਜੂਏਸ਼ਨ ਨੇ ਔਰ ਰੈਡੀਮੇਡ ਦਾ ਬਿਜ਼ਨਸ ਹੈ ਜੀ ਇਹਨਾਂ ਦਾ। ਪਿਤਾ ਜੀ ਸਰਕਾਰੀ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਜੋ ਮੈਰਿਡ ਹੈ, ਏਰੀਆ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਮੰਗਲੀਕ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਚੌਧਰੀ ਨੇ, ਠੀਕ ਹੈ ਜੀ। ਨਾਮ ਸਿੰਘ, ਉੱਨੀ ਸੌ ਛਿਆਸੀ ਦਾ ਜਨਮ ਹੈ ਜੀ, ਪੰਜ ਫੁੱਟ ਅੱਠ ਹਾਈਟ ਹੈ, ਬੀਏ ਪਾਸ। ਲੜਕੇ ਦਾ ਬਹੁਤ ਵਧੀਆ ਕੰਮ ਹੈ ਜੀ, ਦੋ ਟਰੈਕਟਰ ਨੇ, ਦੋ ਕਿੱਲੇ ਜ਼ਮੀਨ ਹੈ, ਦੋ ਆਪਣੀਆਂ ਟੈਕਸੀ ਨੇ, ਪਲੱਸ ਇਹਨਾਂ ਦਾ ਲੱਕੜ ਦੇ ਠੇਕੇਦਾਰੀ ਦਾ ਵੀ ਕੰਮ ਹੈ। ਦੋ ਭਰਾ ਤੇ ਇੱਕ ਭੈਣ ਸਭ ਮੈਰਿਡ ਹੈ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਏਰੀਆ ਹੁਸ਼ਿਆਰਪੁਰ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਨਾਲ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਦੋ ਸਗੇ ਭੈਣ ਭਰਾਵਾਂ ਦਾ ਰਿਸ਼ਤਾ ਹੈ ਜੀ, ਗਵਾਲੀਅਰ ਤੋਂ ਹੈ, ਠੀਕ ਹੈ ਜੀ। ਪਹਿਲੇ ਭਰਾ ਦਾ ਰਿਸ਼ਤਾ ਜੀ, ਨਾਮ ਸਿੰਘ ਸੈਣੀ ਹੈ ਜੀ, ਵੈਲ ਸੈਟਲਡ ਹੈ, ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਛੇ ਹਾਈਟ ਹੈ, ਬੀਟੈਕ ਕੀਤੀ ਹੈ ਔਰ ਅਸਿਸਟੈਂਟ ਆਫੀਸਰ ਨੇ। ਮਾਤਾ ਜੀ ਨੇ ਪਰਿਵਾਰ ਵਿੱਚ, ਪਿਤਾ ਜੀ ਨੇ, ਦੋ ਭੈਣਾਂ ਜੋ ਮੈਰਿਡ ਹੈ ਜੀ ਔਰ ਏਰੀਆ ਜੀ ਗਵਾਲੀਅਰ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ। ਹੁਣ ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਭੈਣ ਦਾ, ਠੀਕ ਹੈ ਜੀ। ਨਾਮ ਹਾਈਟ ਰੱਖਿਆ ਗਿਆ ਜੀ ਕੌਰ ਸੈਣੀ ਨੇ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ, ਬੀਕਾਮ ਕੀਤੀ ਹੋਈ ਨੇ ਔਰ ਡਿਵੋਰਸ ਹੋਇਆ ਜੀ ਇਹਨਾਂ ਦਾ। ਪਿਤਾ ਜੀ ਦੀ ਆਪਣੀ ਵਰਕਸ਼ਾਪ ਹੈ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਜੋ ਮੈਰਿਡ ਹੈ, ਇੱਕ ਭਰਾ ਅਨਮੈਰਿਡ, ਜਿੰਨਾ ਉਹਨਾਂ ਦਾ ਪਹਿਲੇ ਰਿਸ਼ਤਾ ਬੋਲਿਆ ਆਪਾਂ, ਠੀਕ ਹੈ। ਏਰੀਆ ਗਵਾਲੀਅਰ ਦੇ ਰਹਿਣ ਵਾਲੇ ਜੀ। ਲੜਕਾ ਚਾਹੀਦਾ ਇਟਲੀ ਵਿੱਚ ਹੀ ਹੋਵੇ, ਠੀਕ ਹੈ ਜੀ, ਔਰ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਜੱਟ ਸਿੱਖ ਲੜਕੇ ਦਾ, ਅਠਾਰਾਂ ਕਿੱਲੇ ਜ਼ਮੀਨ ਹੈ ਔਰ ਇਕਲੌਤਾ ਪੁੱਤਰ ਹੈ, ਠੀਕ ਹੈ ਜੀ। ਨਾਮ ਸਿੰਘ, ਪੰਜ ਫੁੱਟ ਛੇ ਹਾਈਟ ਹੈ, ਉੱਨੀ ਸੌ ਚੁਰਾਨਵੇਂ ਦਾ ਜਨਮ। ਸਟੱਡੀ ਇਹਨਾਂ ਦੀ diploma in computer science engineering and diploma in electronic communication engineering ਔਰ ਵੈਸ਼ਨੋ ਪਰਿਵਾਰ ਹੈ ਜੀ। ਖੇਤੀਬਾੜੀ ਦਾ ਹੀ ਇਹਨਾਂ ਦਾ ਕੰਮ ਹੈਗਾ ਵਾ, ਸਾਰੇ ਸੰਦ ਹੈਗੇ ਨੇ ਖੇਤੀ ਦੇ ਇਹਨਾਂ ਦੇ ਕੋਲ। ਪਿਤਾ ਜੀ ਸਰਪੰਚ ਨੇ, ਆਪਣੀ ਕੋਠੀ ਹੈ ਔਰ ਲੜਕੀ ਚਾਹੀਦੀ ਹੈ ਜੀ ਜਿਹੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਵਾਲਿਆਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਜੱਟ ਸਿੱਖ ਹੀ ਪਰਿਵਾਰ ਵਾਲੇ ਸੰਪਰਕ ਕਰਨ ਇਹਨਾਂ ਨਾਲ, ਠੀਕ ਹੈ ਜੀ। ਏਰੀਆ ਜੀ ਮਾਹਿਲਪੁਰ, ਠੀਕ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜੀਆ ਲੜਕੇ ਦਾ, ਵੈਲ ਸੈਟਲਡ ਹੈ ਜੀ। ਨਾਮ ਸਿੰਘ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ। ਸਟੱਡੀ ਇਹਨਾਂ ਦੀ B S C I T plus D C P Tally. ਕੰਮ ਹੈ ਜੀ ਅਕਾਊਂਟ ਮੈਨੇਜਰ ਨੇ। ਪਿਤਾ ਜੀ ਮਾਤਾ ਜੀ ਨਹੀਂ ਹਨ, ਇੱਕ ਭੈਣ ਤੇ ਦੋ ਭਰਾ, ਇੱਕ ਭਰਾ ਦੀ ਮੈਰੀ ਮੈਰਿਜ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਏਰੀਆ ਜੀ ਕਪੂਰਥਲਾ। ਲੜਕੀ ਚਾਹੀਦੀ ਹੈ ਪੜ੍ਹੀ ਲਿਖੀ, ਸੰਸਕਾਰੀ, ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਦੋ ਸਗੇ ਭੈਣ ਭਰਾਵਾਂ ਦਾ, ਠੀਕ ਹੈ ਜੀ। ਪਹਿਲੇ ਭਰਾ ਦਾ ਰਿਸ਼ਤਾ ਜੀ, ਸਰਕਾਰੀ ਨੌਕਰੀ ਕਰਦਾ ਲੜਕਾ, ਉੱਨੀ ਸੌ ਸਤਾਨਵੇਂ ਦਾ ਜਨਮ ਹੈ, ਪੰਜ ਫੁੱਟ ਸੱਤ ਹਾਈਟ ਹੈ ਜੀ ਔਰ ਬੈਂਕ ਵਿੱਚ ਨੌਕਰੀ ਕਰਦੇ ਆ ਜੀ। ਪਿਤਾ ਜੀ ਵੀ ਮੈਨੇਜਰ ਨੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਮੈਰਿਡ ਹੈ ਜੀ ਔਰ ਪੁਰਤਗਾਲ ਦੇ ਵਿੱਚ ਪੀਆਰ, ਇੱਕ ਭੈਣ ਕੈਨੇਡਾ ਅਨਮੈਰਿਡ ਹੈ, ਠੀਕ ਹੈ ਜੀ। ਏਰੀਆ ਜਲੰਧਰ। ਲੜਕੀ ਚਾਹੀਦੀ ਪੜ੍ਹੀ ਲਿਖੀ ਹੋਵੇ, ਸਰਕਾਰੀ ਨੌਕਰੀ ਕਰਦੀ ਹੋਵੇ ਜਾਂ ਫਿਰ ਪ੍ਰਾਈਵੇਟ ਨੌਕਰੀ ਕਰਦੀ ਹੋਵੇ। ਵਧੇਰੇ ਜਾਣਕਾਰੀ ਲਈ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਸਿਸਟਰ ਦਾ ਰਿਸ਼ਤਾ ਹੈ ਜੀ, ਬੀਐਸਸੀ ਨਰਸਿੰਗ ਕੀਤੀ ਹੋਈ ਹੈ ਔਰ ਕੈਨੇਡਾ ਦੇ ਵਿੱਚ ਹੈਗੇ ਨੇ। ਨਾਮ ਕੌਰ, ਉੱਨੀ ਸੌ ਨੜਿਨਵੇਂ ਦਾ ਜਨਮ ਹੈ ਜੀ ਔਰ ਜਲੰਧਰ ਦੇ ਰਹਿਣ ਵਾਲੇ ਹੈ, ਠੀਕ ਹੈ। ਬੀਐਸਸੀ ਨਰਸਿੰਗ ਕੀਤੀ ਹੋਈ ਹੈ ਔਰ ਕੈਨੇਡਾ ਦੇ ਵਿੱਚ ਹੀ ਨਰਸ ਹੈਗੇ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭਰਾ, ਇੱਕ ਮੈਰਿਡ ਹੈ, ਫੋਰਨ ਦੇ ਵਿੱਚ ਪੀਆਰ ਹੈ, ਇੱਕ ਜਿਨ੍ਹਾਂ ਦਾ ਹੁਣੇ ਮੈਂ ਡਾਟਾ ਬੋਲਿਆ ਸੀ, ਵਾਹਿਗੁਰੂ ਜੀ ਸਰਕਾਰੀ ਨੌਕਰੀ ਕਰਦੇ ਨੇ। ਲੜਕਾ ਚਾਹੀਦਾ ਵਾ ਜੋ ਕੈਨੇਡਾ ਦੇ ਵਿੱਚ ਹੀ ਪੀਆਰ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਜਲਦੀ ਮੈਰਿਜ ਕਰਨੀ ਹੈ। ਨਾਮ ਸਿੰਘ, ਗੋਤ ਗਿੱਲ ਹੈ ਜੀ ਔਰ ਕਾਸਟ ਹੈ ਜੀ ਮਜਬੀ ਸਿੱਖ, ਪੈਂਤੀ ਸਾਲ ਦੀ ਉਮਰ, ਪੰਜ ਫੁੱਟ ਛੇ ਹਾਈਟ ਹੈ ਜੀ। ਲੜਕੇ ਦੇ ਕੋਲ ਦੋ ਪਲਾਟ ਨੇ, ਪ੍ਰਾਈਵੇਟ ਨੌਕਰੀ ਕਰਦੇ ਜੀ, ਬੜੀ ਵਧੀਆ ਆਮਦਨ ਹੈ ਜੀ ਇਹਨਾਂ ਦੀ। ਪਿਤਾ ਜੀ ਰਿਟਾਇਰਡ ਨੇ, ਤਿੰਨ ਭੈਣਾਂ ਜੋ ਮੈਰਿਡ ਹੈ, ਏਰੀਆ ਖੰਨਾ। ਲੜਕੀ ਚਾਹੀਦੀ ਹੈ ਘਰੇਲੂ। ਬਾਲਮੀਕੀ ਕਾਸਟ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜੀ।
ਜੀ, ਰਿਸ਼ਤਾ ਜੀ ਗਵਾਲੀਅਰ ਤੋਂ ਗੁਰਸਿੱਖ ਲੜਕੇ ਦਾ ਜੀ, ਵੈਲ ਸੈਟਲਡ। ਨਾਮ ਸਿੰਘ, ਉੱਨੀ ਸੌ ਪਚਾਨਵੇਂ ਦਾ ਜਨਮ ਹੈ ਜੀ, ਕਾਸਟ ਖੱਤਰੀ ਹੈ, ਗੁਰਸਿੱਖ ਨੇ, ਪੰਜ ਫੁੱਟ ਸੱਤ ਹਾਈਟ ਹੈ, ਪੋਸਟ ਗ੍ਰੈਜੂਏਟ ਕੀਤੀ ਹੈ, ਐਮਟੈਕ ਕੀਤਾ ਹੈ ਬੱਚੇ ਨੇ, ਠੀਕ ਹੈ ਜੀ। ਅਸਿਸਟੈਂਟ ਪ੍ਰੋਫੈਸਰ ਨੇ ਰਿਪਿਊਟਿਡ ਯੂਨੀਵਰਸਿਟੀ ਦੇ ਵਿੱਚ ਔਰ ਇਹਨਾਂ ਦਾ ਆਪਣਾ ਵੱਖਰਾ ਬਿਜ਼ਨਸ ਵੀ ਹੈਗਾ ਵਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ, ਇੱਕ ਮੈਰਿਡ ਹੈ ਜੀ, ਏਰੀਆ ਗਵਾਲੀਅਰ। ਲੜਕੀ ਚਾਹੀਦੀ ਹੈ ਗੁਰਸਿੱਖ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਸੁਭਾਅ ਦੀ ਹੋਵੇ, ਹੋਰ ਕੋਈ ਮੰਗ ਨਹੀਂ ਹੈ ਜੀ ਇਹਨਾਂ ਦੀ। ਤੁਸੀਂ ਇਹਨਾਂ ਨਾਲ ਵਧੇਰੇ ਜਾਣਕਾਰੀ ਲਈ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਦਿੱਲੀ ਤੋਂ ਰਿਸ਼ਤਾ ਹੈ ਜੀ। ਨਾਮ ਸਿੰਘ, ਸਰਨੇਮ ਇਹਨਾਂ ਦਾ ਪੱਟੀ ਹੈ ਜੀ, ਅਠਾਈ ਸਾਲ ਦੀ ਉਮਰ, ਪੰਜ ਫੁੱਟ ਅੱਠ ਹਾਈਟ ਹੈ ਜੀ, ਬੀਕਾਮ ਕੀਤੀ ਹੋਈ ਹੈ, ਰੰਗ ਸਾਫ਼ ਹੈ ਜੀ, ਇੰਸਟੀਟਿਊਟ ਟੀਚਰ ਨੇ, ਠੀਕ ਹੈ ਜੀ, ਵਧੀਆ ਆਮਦਨ ਹੈਗੀ ਹੈ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਜੋ ਮੈਰਿਡ ਹੈ, ਦਿੱਲੀ 'ਚ ਇਹਨਾਂ ਦਾ ਆਪਣਾ ਘਰ ਹੈਗਾ ਜੀ। ਔਰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ, ਨੋ ਡਿਮਾਂਡ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਨੂੰ ਔਰ ਦਿੱਲੀ ਵਾਲਿਆਂ ਨੂੰ ਹੀ ਪਹਿਲ ਹੈ, ਠੀਕ ਹੈ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ ਤੇ ਲੜਕੀ ਹੈ ਜੀ, ਨਾਮ ਕੌਰ, ਕੈਨੇਡਾ ਨੇ, ਰੰਧਾਵਾ, ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ, ਸਟੱਡੀ ਇਹਨਾਂ ਦੀ early childhood education, medical work ਵੀ ਕਰਦੇ ਪਏ, ਚਾਈਲਡ ਕੇਅਰ ਟੀਚਰ ਟੋਰਾਂਟੋ ਦੇ ਵਿੱਚ, ਏਰੀਆ ਗੁਰਦਾਸਪੁਰ। ਲੜਕਾ ਚਾਹੀਦਾ ਪੀਆਰ ਵੈਸ਼ਨੋ।